ਲੋਕਾਂ ਦੀ ਇਨਸਾਨੀਅਤ ਕਿਸ ਕਦਰ ਮਰ ਚੁੱਕੀ ਹੈ, ਇਹ ਵੀਡੀਓ ਸਾਫ਼ ਝਲਕਦੀ ਹੈ, ਜਿਸ ਨੇ ਸਭ ਦੇ ਰੌਂਗਟੇ ਖੜੇ ਕਰ ਦਿੱਤੇ। ਤੇ ਵੀਡੀਓ ਦੇਖ ਕੇ ਇੱਕ ਵਾਰ ਤਾਂ ਤੁਹਾਡਾ ਵੀ ਖੂਨ ਖੌਲ ਜਾਵੇਗਾ ਕਿ ਲੋਕ ਕਿਸ ਹੱਦ ਤੱਕ ਡਿੱਗ ਚੁੱਕੇ ਨੇ ਕਿ ਇੱਕ ਬਜ਼ੁਰਗ ਜਿਹੜਾ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਜਿਸ ਤੋਂ ਪੋਚਾ ਲਵਾਇਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ amritsar ਦੇ BRTS station ਦੇ ਉੱਤੇ ਇਹ ਬਜ਼ੁਰਗ ਕਮਜ਼ੋਰੀ ਦੇ ਚੱਲਦੇ ਅਚਾਨਕ ਹੀ ਇਸ ਦਾ ਪਿਸ਼ਾਬ ਨਿਕਲ ਜਾਂਦਾ ਹੈ, ਜਿਸ ਤੋਂ ਬਾਅਦ ਉੱਥੋਂ ਕਰਮਚਾਰੀਆਂ ਦੇ ਵੱਲੋਂ ਇਸ ਬਜ਼ੁਰਗ ਤੋਂ ਉਸਦੇ ਦਸਤਾਰ ਦੇ ਨਾਲ ਉੱਥੇ ਪੋਚਾ ਲਵਾਇਆ ਗਿਆ, ਜਿਸ ਤੋਂ ਬਾਅਦ ਇਹ ਵੀਡੀਓ ਅੱਗ ਵਾਂਗ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ। ਇਸ ਬਜ਼ੁਰਗ ਦੇ ਹੰਝੂ ਸੱਚੀ ਰੌਂਗਟੇ ਖੜੇ ਕਰ ਦਿੰਦੇ ਨੇ ਤੇ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਸਭ ਤੋਂ ਪਹਿਲਾਂ ਅਸੀਂ ਇਸ ਬਜ਼ੁਰਗ ਦੀ ਹਾਲਤ ਦੇਖਦੇ ਹਾਂ, ਜਿਨੇ ਰੋ ਰੋ ਕੇ ਬਿਆਨ ਕੀਤਾ ਹੈ ਕਿ ਉਸਦਾ ਕਸੂਰ ਕੋਈ ਨਹੀਂ ਸੀ, ਉਸਨੇ ਜਾਣਬੁੱਝ ਕੇ ਨਹੀਂ ਬਲਕਿ ਉਸਦੀ ਹਾਲਤ ਹੀ ਠੀਕ ਨਹੀਂ ਸੀ, ਅਚਾਨਕ ਬਿਮਾਰ ਹੋ ਗਿਆ, ਜਿਸ ਦੇ ਚੱਲਦੇ ਉਸਦਾ ਪਿਸ਼ਾਬ ਆਪਣੇ ਆਪ ਨਿਕਲ ਗਿਆ।
ਉਹ ਕਹਿੰਦੇ ਮੈਨੂੰ ਇੱਕਦਮ,
ਚੱਕਰ ਆ ਗਏ ਮੈਨੂੰ ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ ਕੀ ਹੋਇਆ ਫਿਰ?
ਪੱਗ ਪੁੱਗ ਆਂਦਾ, ਪੱਗ ਲਾ ਕੇ ਤੇ ਪੋਚਾ ਮਾਰ।
ਕਿੰਨੇ ਕਿਹਾ?
ਸਰਦਾਰ ਨੇ ਇੱਕ, ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ?
ਹਾਂਜੀ।
ਤੇ ਪਾਪਾ ਜੀ ਫਿਰ ਉਸ ਤੋਂ ਬਾਅਦ?
ਚੱਲ ਗਿਆ ਮੈਂ ਘਰ। ਮੈਨੂੰ ਆਂਦਾ ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਇੱਥੋਂ ਕਰਕੇ ਥਾਣੇ।
ਤੇ ਪਾਪਾ ਜੀ ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ, ਨਹੀਂ, ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ?
ਅੱਗੇ ਪਿੱਛੇ ਹੈਗੇ ਸੀ।
1000 ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕਤਲ ਦੇ ਕੇ ਪਤਾ ਕੀ ਕੀਤਾ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ੍ਹ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ ਕੀ ਹੋਵੇ?
ਨਹੀਂ, ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾ ਕੇ ਪੋਚਾ ਮਾਰ।
ਹਾਂਜੀ, ਹਾਂਜੀ।
ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਵੱਲੋਂ ਲੱਖਾਂ ਲਾਹਨਤਾਂ ਪਾਈਆਂ ਜਾ ਰਹੀਆਂ ਨੇ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਕਿ ਇੱਕ ਬਜ਼ੁਰਗ ਜਿਹੜਾ ਕਿ ਬਿਮਾਰ ਹੈ ਤੇ ਉਹਦੇ ਬਿਮਾਰ ਹੋਣ ਦੇ ਬਾਵਜੂਦ ਵੀ ਅਜਿਹਾ ਘਟੀਆ ਕੰਮ ਕਰਵਾਇਆ, ਜਿਸ ਦੀ ਨਿੰਦਿਆ ਕੀਤੀ ਜਾ ਰਹੀ ਹੈ।
ਜਿਸ ਤਰ੍ਹਾਂ ਕਿ ਤੁਸੀਂ ਇੱਕ ਬਹੁਤ ਦਰਦਨਾਕ ਔਰ ਬਹੁਤ ਜਜ਼ਬਾਤੀ ਮੰਜ਼ਰ ਤਸਵੀਰਾਂ ਦੇ ਰਾਹੀਂ ਔਰ ਵੀਡੀਓਜ਼ ਦੇ ਰਾਹੀਂ ਵੀ ਦੇਖ ਲਿਆ, ਜਿਹਦੇ ਵਿੱਚ ਗੁਰੂ ਨਗਰੀ amritsar ਦੇ BRTS station ਦੇ ਉੱਪਰ ਇੱਕ ਬਜ਼ੁਰਗ ਬਹੁਤ ਹੀ ਕਮਜ਼ੋਰੀ ਦੀ ਹਾਲਾਤ ਦੇ ਵਿੱਚ, ਬਿਮਾਰੀ ਦੀ ਹਾਲਾਤ ਦੇ ਵਿੱਚ ਵੀਕਨੈਸ ਦੇ ਕਰਕੇ ਕਿਤੇ ਪਿਸ਼ਾਬ ਉਹਦਾ ਵਿੱਚ ਹੀ ਨਿਕਲ ਜਾਂਦਾ ਤੇ ਉਸ ਤੋਂ ਬਾਅਦ ਉੱਥੋਂ ਸਟੇਸ਼ਨ ਤੇ ਜਿਹੜੇ ਬੰਦੇ EMPLOYE ਹੁੰਦੇ ਆ, ਡਿਪਲੋਏ ਕੀਤੇ ਹੁੰਦੇ ਆ, ਉਹਨਾਂ ਵਿੱਚੋਂ ਇੱਕ ਮੁਲਾਜ਼ਮ ਜਿਹੜਾ ਖੁਦ ਦਸਤਾਰ ਜਿਹਨੇ ਸਿਰ ਤੇ ਸਜਾਈ ਹੁੰਦੀ ਆ, ਉਹ ਉਸ ਬਜ਼ੁਰਗ ਕੋਲੋਂ ਜਬਰਨ ਤਰੀਕੇ ਦੇ ਨਾਲ, ਗੁੱਸੇ ਦੇ ਨਾਲ, ਰੂਡਲੀ ਔਰ ਬਦਤਮੀਜ਼ੀ ਨਾਲ ਬਿਹੇਵ ਕਰਕੇ ਉਹਨੂੰ ਕਹਿ ਰਿਹਾ ਹੁੰਦਾ ਕਿ ਦਸਤਾਰ ਉਤਾਰ ਕੇ ਚਾਹੇ ਉਸ ਪਿਸ਼ਾਬ ਨੂੰ ਸਾਫ਼ ਕਰੇ, ਪਰ ਕਰੇ ਜ਼ਰੂਰ। ਇੰਨੀ ਸ਼ਰਮਿੰਦਗੀ ਦਾ ਬਾਇਸ ਸਾਨੂੰ ਇਹ ਘਟਨਾ ਬਣਾ ਰਹੀ ਹੈ। ਅੱਜ ਇਸ 2025 ਦੇ ਯੁੱਗ ਦੇ ਵਿੱਚ ਵੀ ਸਾਡੀ ਗੁਰੂ ਨਗਰੀ amritsar ਦੇ ਵਿੱਚ ਇਦਾਂ ਦੇ ਵਾਕਿਏ ਪੇਸ਼ ਆਣੇ। ਦਸਤਾਰ ਜਿੱਥੇ ਧਾਰਮਿਕ ਸਿਗਨੀਫੀਕੈਂਸ ਵੀ ਰੱਖਦੀ ਹੈ, ਉੱਥੇ ਸਮਾਜੀ ਸਿਗਨੀਫੀਕੈਂਸ ਵੀ ਬਹੁਤ ਵੱਡਾ ਹੈ ਦਸਤਾਰ ਦਾ। ਇਹਦੀਆਂ ਕਦਰਾਂ ਕੀਮਤਾਂ ਬਹੁਤ ਉੱਚੀਆਂ ਨੇ, ਪਰ ਕੁਝ ਨਾਲਾਇਕ ਲੋਕਾਂ ਵੱਲੋਂ, ਕੁਝ ਇਦਾਂ ਦੇ ਮੈਂ ਸਮਝਦਾ ਕਿ ਬੇਸ ਨਸਲੇ ਲੋਕਾਂ ਵੱਲੋਂ ਇਸ ਬਜ਼ੁਰਗ ਦੀ ਬੇਹੁਰਮਤੀ ਕੀਤੀ ਗਈ, ਹਿਊਮਿਲੇਟ ਕੀਤਾ ਗਿਆ, ਉਹਨੂੰ ਇਨਸਲਟ ਕੀਤਾ ਗਿਆ। ਉਸ ਤੋਂ ਬਾਅਦ ਵੀਡੀਓ ਦੇ ਵਿੱਚ ਵੀ ਉਹ ਬਜ਼ੁਰਗ ਉੱਚੀ ਉੱਚੀ ਰੋ ਰਿਹਾ, ਚੀਕਾਂ ਮਾਰ ਰਿਹਾ ਔਰ ਇਹ ਸਮਝ ਰਿਹਾ ਕਿ ਉਹ ਆਪਣੇ ਘਰ ਕਿਵੇਂ ਜਾਊਗਾ, ਸਮਾਜ ਦੇ ਵਿੱਚ ਕਿਵੇਂ ਜਾਊਗਾ। ਉਹਦੇ ਦਿਲ ਤੇ ਗਹਿਰੀ ਚੋਟ ਪਹੁੰਚੀ। ਇਹ ਸਿੱਧਾ ਸਿੱਧਾ ਸਾਨੂੰ ਇਹ ਮੰਜ਼ਰ ਦੱਸ ਰਿਹਾ ਕਿ ਜਿਹੜੇ ਬਜ਼ੁਰਗ ਉਹ ਸਮਾਜ ਦੇ ਵਿੱਚ ਕਿਸੇ ਵੇਲੇ ਇਲਮੋ ਹਿਕਮਤ ਦੇ, ਦਾਨਾਈ ਦੇ, ਸਿਆਣਪ ਦੇ ਅਸਾਸਾ ਸਮਝੇ ਜਾਂਦੇ ਸੀ, ਸਮਝਿਆ ਜਾਂਦਾ ਸੀ ਕਿ ਬਜ਼ੁਰਗ ਸਾਡੇ ਸਮਾਜ ਦਾ ਗਹਿਣਾ ਹੁੰਦੇ ਆ, ਉਹਨਾਂ ਦੀ ਇਨਸਲਟ ਇਸ ਤਰੀਕੇ ਦੇ ਨਾਲ ਕਰਨੀ, ਉਹਨਾਂ ਦੇ ਸਿਰ ਤੋਂ ਦਸਤਾਰ ਉਤਰਵਾ ਕੇ ਪਿਸ਼ਾਬ ਦੀ ਸਫਾਈ ਉਸ ਦਸਤਾਰ ਦੇ ਨਾਲ ਕਰਨੀ ਤੇ ਬਾਅਦ ਚ ਉਹਦੇ ਹੱਥ ਦੇ ਵਿੱਚ ਉਹ ਦਸਤਾਰ ਫੜਾ ਦੇਣੀ, ਇਹ ਸਿੱਧਾ ਸਿੱਧਾ ਸਮਝ ਆ ਰਿਹਾ ਕਿ ਇਹਨਾਂ ਲੋਕਾਂ ਨੂੰ ਬਹੁਤ ਸਵੀਅਰ ਔਰ ਐਗਜ਼ੈਂਪਲਰੀ ਪਨਿਸ਼ਮੈਂਟ ਦੇਣੀ ਚਾਹੀਦੀ ਆ। ਮੈਂ BRTS ਦੇ CEO ਨੂੰ ਵੀ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਰਿਹਾ ਕਿ ਤੁਸੀਂ ਇਸ ਮੁਲਾਜ਼ਮ ਨੂੰ ਇਮੀਡੀਏਟ ਆਪਣੀ ਨੌਕਰੀ ਤੋਂ ਬਰਖਾਸਤ ਕਰ ਦਿਓ, ਕੱਢ ਦਿਓ। ਜੇਕਰ ਤੁਸੀਂ ਇਹਦੇ ਵਿੱਚ ਕੋਈ ਦੇਰੀ ਕਰਦੇ ਹੋ ਤੇ ਅਸੀਂ ਤੁਹਾਡੇ ਖਿਲਾਫ ਵੀ ਕੰਪਲੇਂਟ ਦਰਜ ਕਰਾਵਾਂਗੇ। ਔਰ ਉਸ ਤੋਂ ਬਾਅਦ SGPC ਨੂੰ ਵੀ ਮੇਰੀ ਅਪੀਲ ਹੈ, ਹੱਥ ਜੋੜ ਕੇ ਅਪੀਲ ਹੈ ਕਿ ਜਿਹੜੇ ਇਦਾਂ ਦੇ ਵਾਕਿਏ ਦਸਤਾਰ ਦੀ ਬੇਹੁਰਮਤੀ ਕਰਨ ਦੇ, ਸਾਡੇ ਸਮਾਜਿਕ ਤਾਣੇ ਬਾਣੇ ਨੂੰ ਖਰਾਬ ਕਰਨ ਦੇ, ਸਾਡੇ ਬਜ਼ੁਰਗਾਂ ਨੂੰ ਹਿਊਮਿਲੇਟ ਕਰਨ ਦੇ ਸਾਹਮਣੇ ਆਉਂਦੇ ਆ, ਉਹਦੇ ਵਿੱਚ SGPC ਵੀ ਚੰਗੀ ਤਰ੍ਹਾਂ ਅਮਲ ਦਖਲ ਦੇਵੇ ਤਾਂ ਕਿ ਲੋਕਾਂ ਨੂੰ ਇਹ ਮੈਸੇਜ ਦੂਰ ਦਰਾਡੇ ਤੱਕ ਚਲੇ ਜਾਵੇ ਕਿ ਦਸਤਾਰ ਕਿੰਨੀ ਕੀਮਤੀ ਹੈ।
ਖੈਰ, ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਜਿਨ੍ਹਾਂ ਨੇ ਅਜਿਹੀ ਹਰਕਤ ਕੀਤੀ ਹੈ ਕਿ ਇੱਕ ਬਜ਼ੁਰਗ ਦੀ ਹਾਲਤ ਤੱਕ ਨਹੀਂ ਦੇਖੀ ਤੇ ਉਸ ਤੋਂ ਅਜਿਹਾ ਕੰਮ ਕਰਵਾਇਆ ਗਿਆ ਜੋ ਕਿ ਬੇਹੱਦ ਨਿੰਦਣਯੋਗ ਹੈ। ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।